ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇੱਕ ਪਵਿੱਤਰ ਜਗ੍ਹਾ ਦੇ ਉੱਤੇ, ਇੱਕ ਪਵਿੱਤਰ ਇਤਿਹਾਸ ਧਰਤੀ ਦੇ ਉੱਤੇ, ਪੀਰ ਬਾਬਾ ਨਿਗਾਹੇ ਦੀ ਧਰਤੀ ਦੇ ਉੱਤੇ ਇਸ ਟਾਈਮ ਮੌਜੂਦ ਹਾਂ। ਤੇ ਨਿਗਾਹੇ ਦੇ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਕਰਕੇ ਬਾਬਾ ਜੀ ਹੁਣਿਆਂ ਦੇ ਕੋਲੇ ਪਹੁੰਚਿਆ ਹੋਇਆ ਮੈਂ। ਮਿੱਤਰੋ, ਜਾਨਵਰ ਵੇਖ ਲਓ ਤੁਸੀਂ, ਕਬੂਤਰ, ਬਿੱਲੀਆਂ, ਮੌਂਕੀ, ਕੁੱਤੇ, ਬਗਤਾਂ, ਘੋੜੇ, ਸਭ ਕੁਝ ਹੀ ਇੱਥੇ ਘਰ ਦੇ ਵਿੱਚ ਮੌਜੂਦ ਆ। ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਇੱਕ ਪਵਿੱਤਰ ਜਗ੍ਹਾ ਤੇ ਅਜਿਹੇ ਜਾਨਵਰ ਨਾ ਹੋਣ ਤੇ ਉਹ ਜਗ੍ਹਾ ਫੱਬਦੀ ਨਹੀਂ, ਉਸ ਜਗ੍ਹਾ ਨੂੰ ਰੂਪ ਨਹੀਂ ਮਿਲਦਾ, ਉਸ ਜਗ੍ਹਾ ਨਾਲ ਉਹ ਪਰਛਾਵਾਂ ਨਹੀਂ ਬਣਦਾ ਜਿਹੜੀ ਜਗ੍ਹਾ ਦੇ ਕਾਰਨ ਜਿੱਥੇ ਜਾਨਵਰ ਨਾ ਹੋਣ ਉੱਥੇ ਸਕੂਨ ਨਹੀਂ ਹੁੰਦਾ। ਇਸ ਜਗ੍ਹਾ ਦੇ ਉੱਤੇ ਤੁਸੀਂ ਕਦੇ ਵੀ ਕਿਤੇ ਵੀ ਜਾਇਆ ਜੇ ਪੀਰਾਂ ਦੀਆਂ ਜਗ੍ਹਾ ਦੇ ਉੱਤੇ ਤੁਹਾਨੂੰ ਇਹ ਸਭ ਕੁਝ ਵੇਖਣ ਨੂੰ ਮਿਲੂਗਾ। ਪਰ ਪਹਿਲਾਂ ਤਾਂ ਸਿਰ ਝੁਕਾਉਣਾ ਵਾ, ਨਮਸਕਾਰ ਕਰਦਾ ਵਾਂ ਇਸ ਧਰਤੀ ਤੇ ਖੜ ਕੇ। ਜਦੋਂ ਵੀ ਮੈਂ ਕਿਤੇ ਲੰਘਦਾ ਇੱਥੋਂ ਨਮਸਕਾਰ ਕਰੇ ਤੋਂ ਬਿਨਾਂ ਕਦੇ ਨਹੀਂ ਲੰਘਿਆ, ਕਿ ਜਦੋਂ ਮੈਂ ਕੱਖ ਦਾ ਸੀ ਉਦੋਂ ਵੀ ਇਸ ਦਰਬਾਰ ਤੇ ਬਹੁਤ ਵਾਰੀ ਮੱਥਾ ਟੇਕ ਕੇ ਗਿਆ। ਤੇ ਅੱਜ ਜੇ ਥੋੜੇ ਬਹੁਤ ਮੇਲਾ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਲੱਗਦਾ ਵਾ ਮਿੱਤਰੋ, ਪੰਜ ਛੇ ਵੀਰਵਾਰ, ਪੰਜ ਵੀਰਵਾਰ ਲੱਗਦਾ ਵਾ, ਮੰਨ ਲਓ ਇੱਕ ਮਹੀਨੇ ਦੇ ਵੀਰਵਾਰ ਹੁੰਦੇ ਆ, ਤੇ ਉਹ ਵੀਰਵਾਰ ਇੰਨੇ ਕੁ ਜ਼ਿਆਦਾ ਭਰਦੇ ਆ ਕਿ ਤੁਸੀਂ ਇਹ ਵੇਖ ਲਓ ਵੀ ਸੰਗਤ ਦਾ ਹੜ੍ਹ ਆਇਆ ਹੁੰਦਾ, ਰੋਡ ਹੁੰਦਾ ਜਿਹੜਾ ਬਾਘਾ ਪੁਰਾਣੇ ਵਾਲਾ ਜਾਮ ਹੁੰਦਾ ਤਕਰੀਬਨ। ਅੱਜ ਇੱਥੇ ਜਾਨਵਰ ਜਿਹੜੇ ਆ ਤੁਸੀਂ ਦੇਖਦੇ ਪਏ ਆ, ਮੰਨ ਲਓ ਪਪੀਰੀਅਨ ਬੱਚੇ ਆ, ਇਹ ਵਿਕਾਊ ਆ। ਇੱਕ ਤੁਹਾਨੂੰ ਘੱਲਾਂ ਵਾਲੇ ਚੇਤਕ ਘੋੜੇ ਦਾ ਬੱਚਾ ਵਿਖਾਉਣਾ ਵਾ ਜਿਹਦੀ ਕ੍ਰੋਸਿੰਗ ਉਪਲਬਧ ਆ ਮਿੱਤਰੋ, ਚੌਂਹਠ ਪਲੱਸ ਕੱਦ ਆ ਉਹਦਾ ਕਰਮਾਂ ਵਾਲੇ ਦਾ। ਸਾਰੀ ਜਾਣਕਾਰੀ ਦੇ ਨਾਲ ਆਪਾਂ ਪਹਿਲਾਂ ਇਹਨਾਂ ਬਾਰੇ ਜਾਣਦੇ ਅਗਲੇ ਕਾਰਵਾਈ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਵੀਰੇ, ਬਹੁਤ ਵਧੀਆ, ਠੀਕ ਠਾਕ।
ਸੇਤਾ ਘਰ ਪਰਿਵਾਰ ਬਾਈ ਠੀਕ ਹੈ ਬਾਈ। ਪਹਿਲਾਂ ਤਾਂ ਤੁਸੀਂ ਇੱਕ ਪਵਿੱਤਰ ਜਗ੍ਹਾ ਤੇ ਆਪਾਂ ਹਨਾ ਇਤਿਹਾਸ ਤੇ ਬੈਠੇ ਹੋਏ ਆ, ਤੇ ਫਿਰ ਕਿਉਂ ਨਾ ਮੈਂ ਨਾ ਇੱਕ ਵਾਰੀ ਜੈਕਾਰਾ ਉਹਨਾਂ ਦੇ ਨਾਂ ਦਾ ਬੁਲਾਉਣ ਬੋਲਣਾ ਵੀ ਬਹੁਤ ਹਨਾ।
ਹਾਂਜੀ ਬਾਈ। ਹਾਂਜੀ, ਜੈ ਪੀਰ ਬਹੁਤ।
ਤੇ ਜੈ ਪੀਰਾਂ ਦੀ ਆ ਬਾਈ, ਬਹੁਤ ਬਹੁਤ ਧੰਨਵਾਦ ਆ ਹਨਾ। ਤੇ ਵੱਡੇ ਬਾਈ, ਜਿਹੜੇ ਆ ਜਾਨਵਰ ਛੋਟੇ ਆ ਬੱਚੇ, ਇਹ ਕਿੰਨੇ ਦਿਨਾਂ ਦੇ ਹੋ ਗਏ ਬਾਈ?
ਹਾਂਜੀ, ਇਹ ਪੈਂਤੀ ਦਿਨਾਂ ਦੇ ਹੋ ਗਏ ਬਾਈ।
ਪੈਂਤੀ ਦਿਨਾਂ ਦੇ ਆ।
ਹਾਂਜੀ,
ਤੇ ਇਹਨਾਂ ਵਿੱਚ ਫੀਮੇਲ ਕਿੰਨੀ ਆ ਵੀਰੇ?
ਇੱਕ ਫੀਮੇਲ ਹੈ, ਤਿੰਨ ਮੇਲ ਆ ਜੀ।
ਤਿੰਨ ਮੇਲ ਆ, ਇੱਕ ਫੀਮੇਲ ਆ ਹੈ।
ਹਾਂਜੀ,
ਠੀਕ ਆ ਬਾਈ, ਵੇ ਨਿੱਕੇ ਨਿੱਕੇ ਆ ਹਨਾ, ਬੜੇ ਪਿਆਰੇ ਆ ਵੇਖੋ ਬਾਈ।
ਇਹ ਕਲਚਰ ਟਵਾਏ ਆ ਜੀ।
ਲੈ ਵੀ, ਤੇ ਇਹ ਹੈਗੇ ਆ ਮਿੱਤਰੋ ਪੈਂਤੀ ਦਿਨਾਂ ਦੇ ਹਜੇ ਸਾਰੇ। ਗਰਮੀ ਵੀ ਜ਼ਿਆਦੀ ਆ, ਗਰਮੀ ਦੇ ਵਿੱਚ ਇਹਨਾਂ ਦਾ ਵੀ ਥੋੜਾ ਜਿਹਾ ਹਨਾ ਵਿਚਾਰਿਆਂ ਦਾ ਔਖਾ।
ਹਾਂਜੀ
ਏਸੀ 'ਚ ਰਹਿੰਦੇ ਹੋਣੇ ਹਨਾ ਬਾਈ?
ਹਾਂਜੀ ਬਾਈ, ਇਸ
ਹੂੰ, ਨੇ ਰੱਖਣੇ ਹੀ ਜਾਨਵਰ ਏਸੀ 'ਚ ਪੈਣ ਵਾਲੇ, ਗਰਮੀ ਬਹੁਤ ਆ ਬਾਈ।
ਹਾਂਜੀ।
ਤੇ ਆ ਉੱਪਰਲੇ ਕਿੰਨੇ ਦਿਨਾਂ ਦੇ ਵੀਰੇ?
ਇਹ ਜੀ ਦੋ ਮਹਿੰਗੀਆਂ ਫੀਮੇਲ ਆ ਜੀ, ਇੱਕ ਮੇਲ ਆ।
ਹੂੰ,
ਪਚਵੰਜਾ ਦਿਨ ਉਹਦੀ ਹੋ ਗਈ ਉਮਰ ਜੀ।
ਇਹ ਪਚਵੰਜਾ ਦਿਨਾਂ ਦੇ।
ਹਾਂਜੀ, ਵੈਕਸੀਨ ਇੱਕ ਹੋ ਚੁੱਕੀ ਹੈ ਜੀ।
ਠੀਕ ਆ ਬਾਈ। ਤੇ ਮੇਲ ਉਹ ਵੀਰੇ ਦੇ ਹੱਥ 'ਚ ਜਿਹੜਾ, ਇਹ ਮੇਲ ਆ ਤੇ ਆਹ ਫੀਮੇਲ ਆ।
ਹਾਂਜੀ, ਉਹ ਮੇਲ ਆ ਜੀ, ਇਹ ਫੀਮੇਲ ਆ ਜੀ।
ਇਹ ਨਿੱਕਿਆਂ ਦੀ ਕੀ ਕੀਮਤ ਰਹੂਗੀ ਤੇ ਇਹਨਾਂ ਦੀ ਕੀ ਕੀਮਤ ਰਹੂਗੀ ਬਾਈ?
ਨਿੱਕਿਆਂ ਦੀ ਇਹਨਾਂ ਦੀ ਜੀ ਫੀਮੇਲ ਦੀ ਹੈਗੀ ਪੰਤਾਲੀ ਸੌ, ਮੇਲ ਦੀ ਛੇ ਹਜ਼ਾਰ ਰੁਪਏ।
ਹਾਂ ਹਾਂ ਠੀਕ ਆ। ਤੇ ਆ ਬਾਈ ਇੱਕੋ ਹੀ ਰੇਟ।
ਇੱਕੋ ਹੀ ਰੇਟ ਆ ਜੀ, ਸੇਮ।
ਠੀਕ ਆ ਬਾਈ।
ਤੇ ਬਾਈ ਜਿਹੜਾ ਆਪਣਾ ਘੱਲਾਂ ਵਾਲਾ ਚੇਤਕ ਦਾ ਬੱਚਾ ਆਪਣਾ ਹਨਾ, ਤੇ ਇਹ ਫਿਰ ਕਿੰਨੇ ਚਿਰ ਦਾ ਹੋ ਗਿਆ ਹੁਣ?
ਹਾਂਜੀ ਹਾਂਜੀ। ਇਹ ਤਿੰਨ ਸਾਲ ਹੋ ਗਈ ਉਮਰ ਦੀ।
ਤਿੰਨ ਸਾਲ ਹੋ ਗਏ।
ਹਾਂਜੀ।
ਹੁਣ ਘੋੜੀਆਂ ਮੇਟ ਲਈ ਉਪਲਬਧ ਆ?
ਹਾਂ ਬਲਾ।
ਠੀਕ ਆ ਬਾਈ। ਤੇ ਇਹਦੇ ਫਿਰ ਮੀਟਿੰਗ ਲਈ ਫੀਸ ਕਿੰਨੀ ਰੱਖੀ ਹੋਈ ਹੈ ਬਾਈ?
ਕੋਈ ਨਾ ਜੋ ਹੋ ਜੂ ਮਾਨਤਨ ਫੋਨ ਤੇ ਕਰ ਲਾਂਗੇ।
ਠੀਕ ਆ ਬਾਈ, ਮੋੜ ਤੇ ਨਹੀਂ ਕਹਿੰਦਾ, ਬਸ ਦਰਬਾਰ ਸਾਹਿਬ ਤੇ ਹੀ ਆਉਣਾ ਅਗਲੇ ਨੇ।
ਨਾ ਨਹੀਂ ਨਹੀਂ ਜਮੇ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਫੀਸ ਦੇ ਵਿੱਚ ਵੀ ਤੁਹਾਡਾ ਛੋਟ ਦਾ ਪੂਰਾ ਖੁੱਲਾ ਟੁੱਲਾ ਮਾਣ ਤਾਣ ਕਰਨਗੇ ਬਾਈ ਹੁਣੀ, ਕਿਉਂਕਿ ਦਰਬਾਰ ਸਾਹਿਬ ਤੇ ਹੀ ਤੁਸੀਂ ਆਉਣਾ ਇੱਕ ਹਿਸਾਬ ਦਾ। ਤੇ ਤਿੰਨ ਸਾਲ ਦੀ ਉਮਰ ਬਾਈ?
ਤਿੰਨ ਸਾਲ।
ਤਿੰਨ ਸਾਲ ਦੀ ਉਮਰ ਹੋ ਗਈ ਹੈ ਬਾਈ, ਮੰਨ ਲਓ ਤੇ ਚੌਂਹਠ ਪਲੱਸ ਕੱਦ ਆ ਕਰਮ ਵਾਲੇ ਦਾ। ਤੇ ਫਿਰ ਵੇਖੋ ਤੁਸੀਂ ਵੀ ਹਜੇ ਇਹਨੇ ਕੱਦ ਤਾਂ ਹੋਰ ਵੀ ਕਰ, ਕਾਠੀ ਕੁਠੀ ਲਵਾਉਂਦਾ ਬਾਈ ਇਹ?
ਹਾਂਜੀ ਹਾਂਜੀ ਬਾਈ, ਸਵਾਰੀ।
ਠੀਕ ਆ, ਸਵਾਰੀ ਨੂੰ ਪੂਰੀ ਚਾਲ ਦੇ ਵਿੱਚ ਹੈ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਸਵਾਰੀ ਲਈ ਵੀ ਪੂਰਾ ਓਕੇ ਆ। ਤੇ ਜਾਨਵਰ ਬਾਈ ਫਿਰ ਕਿੰਨੇ ਰੱਖੇ ਹੋਏ ਟੋਟਲ ਇਹ?
ਇਹ ਹੈਗੇ ਛੇ ਸੱਤ ਜਾਨਵਰ ਜੀ ਨਾਲ।
ਛੇ ਸੱਤ ਜਾਨਵਰ, ਠੀਕ ਆ ਬਾਈ।
ਹਾਂਜੀ।
ਤੇ ਬਾ ਕਮਾਲ ਆ ਵੀ, ਕਿਉਂਕਿ ਚੇਤਕ ਦਾ ਵੀ ਨਾਮ ਬਹੁਤ ਵੱਡਾ ਵਰਲਡ ਵਾਈਡ ਘੋੜਾ ਵਾ ਕਰਮ ਵਾਲਾ, ਤੇ ਫਿਰ ਜੇ ਚੇਤਕ ਦੇ ਬੱਚੇ ਨਾਲ ਬਾਜੀ ਮਾਰਨ ਤੇ ਗੱਲ ਹੋ ਨਹੀਂ ਸਕਦੀ ਹਨਾ। ਤੇ ਲੈ ਵੀਰੇ ਆਪਣਾ ਨੰਬਰ ਦੇ ਦੀ, ਕਿਉਂਕਿ ਗਰਮੀ ਟੈਂਪਰੇਚਰ ਦੇ ਕਾਰਨ ਮੋਬਾਈਲ ਵੀ ਵੀਡੀਓ ਮਸਾਂ ਹੀ ਦੋ ਤਿੰਨ ਮਿੰਟ ਦੀ ਕਵਰ ਕਰਦੇ ਆ ਹੁਣ।
ਤਿਰਾਸੀ ਛੇ ਸੌ ਅੱਠ ਸਤਾਹਠ ਸੱਤ ਸੌ ਤਿੰਨ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਤਿਰਾਸੀ ਛੇ ਸੌ ਅੱਠ ਸਤਾਹਠ ਸੱਤ ਸੌ ਤਿੰਨ।
ਜੀ ਠੀਕ ਹੈ ਜੀ।
ਦੂਜਾ ਅਠਾਨਵੇਂ ਸੱਤ ਛੱਬੀ ਵੀਹ ਸੱਤ ਸੌ ਛਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਛੱਬੀ ਵੀਹ ਸੱਤ ਸੌ ਛਿਆਸੀ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਤੁਸੀਂ ਗੱਲਬਾਤ। ਪੀਰ ਬਾਬਾ ਨਿਗਾਹੇ ਤੋਂ ਵੀਡੀਓ ਦਿਖਾਈ ਆ ਤੇ ਨਿਗਾਹਾ ਇੱਕ ਪਵਿੱਤਰ ਜਗ੍ਹਾ ਵਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜਦੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਬਹੁਤ ਸਾਰਾ ਧੰਨਵਾਦ।